ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਤਾਜ਼ੀਆਂ ਸੂਈਆਂ ਵਹਿੜਾਂ ਆ ਗਈਆਂ ਵੀਰੇ ਕੋਲੇ, ਤੋਕੜਾਂ ਗੱਬਣਾਂ ਨੇ, ਚੰਗੇ ਰਿਕਾਰਡ ਵਾਲੀਆਂ ਨੇ, ਵੱਡੀਆਂ ਵਹਿੜਾਂ ਆ ਗਈਆਂ ਵੀਰਿਓ। ਆਓ ਇਹਨਾਂ ਬਾਰੇ ਲੈਣੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਜੀ ਵੀਰ ਜੀ, ਸਤਿ ਸ੍ਰੀ ਅਕਾਲ, ਕੀ ਹਾਲ ਜੀ?
ਵਧੀਆ ਵੀਰੇ ਵਧੀਆ, ਠੀਕ ਠਾਕ, ਤੁਸੀਂ ਸੁਣਾਓ ਜੀ?
ਵਧੀਆ ਵੀਰ ਜੀ, ਵਧੀਆ, ਠੀਕ ਠਾਕ ਜੀ।
ਹਾਂ ਵੀਰੇ, ਨਾਂ ਦੱਸਿਓ ਆਪਣਾ।
ਨਾਂ ਵੀਰ ਜੀ ਹਰਪੇਸ਼ ਸਿੰਘ, ਪਿੰਡ ਉਦੋਕੇ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ,
ਫੋਨ ਨੰਬਰ ਹੈਗਾ 8729013011।
ਠੀਕ ਹੈ ਜੀ।
ਹਾਂਜੀ ਵੀਰ ਜੀ।
ਤਾਂ ਵੀਰੇ ਕਿਦਾਂ ਹਰੇਕ ਵੀਡੀਓ 'ਚ ਰੇਟ ਜਾਇਜ਼ ਹੁੰਦਾ ਆਪਦਾ, ਹਨਾ?
ਜਾਇਜ਼ ਵੀਰ ਜੀ, ਨੋਰਮਲ।
ਪਸ਼ੂ ਵੀ ਸੋਹਣਾ ਹੁੰਦਾ, ਥਣ ਭਾਂਡੇ ਵਾਲੇ, ਹਨਾ?
ਹਾਂਜੀ ਹਾਂਜੀ ਵੀਰ ਜੀ।
ਤਾਂ ਅੱਜ ਵੀ ਨਿੱਕੇ ਨਿੱਕੇ ਰੇਟ ਆ।
ਅੱਜ ਵੀਰ ਜੀ ਦੋ ਤਾਜ਼ੀਆਂ ਤੇ ਇੱਕ ਤੋਕੜ ਗੱਬਣ ਤੇ ਇੱਕ ਕੱਲੀ ਤੋਕੜ, ਓੜਦੀਆਂ ਵਾਲੇ ਰੇਟ।
ਹਾਂਜੀ, ਉੜਦੀਆਂ ਵਾਲੇ ਰੇਟ, ਕਿਆ ਬਾਤ ਹੈ।
ਹਾਂਜੀ
ਤਾਂ ਬਾਕੀ ਵੀਰਿਓ ਰੇਟ ਵੀਰ ਦਾ ਜਾਇਜ਼ ਹੁੰਦਾ, ਤਾਂ ਵੀਡੀਓ we and ਤਾਈਂ ਜ਼ਰੂਰ ਵੇਖਿਓ। ਤੋਕੜ ਗੱਬਣ ਵੈੜ ਵੀ ਹੈਗੀ ਆ, ਹੋਲੇ ਭਾਅ ਦੇ ਪਸ਼ੂ ਆ, ਜਾਇਜ਼ ਰੇਟ ਆ। ਹਾਂ ਵੀਰੇ, ਪਹਿਲੇ ਨੰਬਰ ਵਾਲੀ ਵੈੜ ਇਹ ਤੋਂ ਕਰ ਲਈਏ ਸ਼ੁਰੂ ਫਿਰ, ਹਨਾ?
ਹਾਂਜੀ ਵੀਰ ਜੀ, ਇਹ ਤੋਂ ਕਰ ਲਓ।
ਹਾਂ, ਇਹਦੇ ਬਾਰੇ ਦੱਸ ਦੇ ਵੀਰੇ।
ਇਹ ਵੀਰ ਜੀ ਤੁਹਾਡੇ ਸਾਹਮਣੇ ਹੁਣੇ ਆ ਉਹਲਾ ਗੱਡੀ ਗਈ ਤੇ ਇਹ ਚੋ ਕੇ ਲਿਆਂਦੀ ਹੈ।
ਹਾਂ, ਉਹ ਗੱਡੀ ਹੁਣੇ ਗਈ ਇੱਥੋਂ, ਚੋ ਗਿਆ ਜੀ ਹੁਣੇ।
ਹਾਂਜੀ,
ਠੀਕ ਆ ਜੀ, ਚਵਾਈ ਹੋ ਗਿਆ ਜੀ ਵੀਰੇ, ਵੈੜ ਦੀ ਵੱਡੀ ਵੈੜ ਆ।
ਚਵਾਈ ਵੀਰ ਜੀ ਹੋ ਗਈ, ਬਾਕੀ ਠੰਡੀ ਧੀਰੀ ਜਿੱਦਾਂ ਦੀ ਮਰਜ਼ੀ ਬਹਿ ਜਾਓ।
ਅੱਛਾ, ਹੈ ਸੀਲ ਆ, ਹਨਾ?
ਹਾਂ ਸੀਲ ਵੀਰ ਜੀ ਸੀਲ।
ਠੀਕ ਹੈ, ਸੀਲ ਸਲਾਗਾ।
ਹਾਂ,
ਤਾਂ ਵੀਰੇ ਕਿੰਨਾ ਦੁੱਧ ਆ ਇਸ ਹਲੇ?
ਦੁੱਧ ਵੀਰ ਜੀ ਇਹਦਾ 10 ਤੋਂ 11 ਕਿਲੋ ਆ।
10 ਤੋਂ।
ਉਹ ਵੱਧ ਦੱਸਦੇ ਸੀ ਮਤਲਬ, ਕਿਉਂਕਿ ਹੁਣ ਅਸੀਂ ਇੱਕੋ ਡੰਗ ਚੋ ਕੇ ਲਿਆਂਦੀ ਹੈ।
ਠੀਕ ਹੈ ਜੀ।
ਹਾਂਜੀ, ਇਹ ਕਰਕੇ 10 11 ਕਿਲੋ ਦੁੱਧ ਹੈ।
ਤਾਂ ਤੁਸੀਂ 11 ਕਿਲੋ ਮੰਨ ਕੇ ਚੱਲਿਓ ਵੀਰੇ।
ਹਾਂਜੀ, ਬੱਚਾ ਵੀਰ ਜੀ ਵੱਛੀ ਜੇ।
ਬੱਚਾ ਕੀ ਪਾ ਲੈਨੇ ਵੀਰੇ? ਆ ਵੱਛੀ ਹੈਗੀ ਆ।
ਹਾਂਜੀ
ਠੀਕ ਹੈ, ਨਾੜੂ ਤੇ ਬੱਚਾ ਵੀਰੇ ਚੈੱਕ ਕਰ ਲਓ। ਤੇ ਖੋਲੀਏ ਵੀਰ ਜੀ, ਤੋਰਾ ਵਿਖਾਈਏ।
ਹਾਂਜੀ
ਤਾਂ ਵੇਖੋ ਵੀਰੇ, ਤੋਰਾ ਚੈੱਕ ਕਰ ਲਓ, ਵੱਡੀ ਵੈੜ ਆ, ਕੱਦ ਕਾਠ ਵਾਲੀ ਆ, ਸੋਹਣੀ ਵੈੜ ਆ ਗਈ ਆ। ਆ ਵੱਛੀ ਆ ਗਈ ਵੀਰਿਓ, ਤੇ ਵਧੀਆ ਥਣ ਚਵਾਈ ਵਾਲਾ ਲੱਗਿਆ ਜੀ। ਤਾਂ ਬਾਕੀ ਕਿਵੇਂ ਵੀਰ ਨੇ ਦੱਸਿਆ, ਹੁਣ ਇਹ ਚਵਾਈ ਹੋ ਗਿਆ ਹੈ ਵੀਰੋ, ਟਾਈਮ ਵੀ ਅਜੇ 8:30 ਦੇ ਕਰੀਬ ਆ। ਤਾਂ ਇਹ ਚਵਾਈ ਸ਼ਾਮ ਤੱਕ ਤਾਂ ਫਿਰ ਕਾਫੀ ਬਣੂ ਵੀਰੇ ਇਹ, ਹਨਾ?
ਹਾਂਜੀ ਵੀਰ ਜੀ, ਹਾਂਜੀ।
ਠੀਕ ਹੈ। ਤਾਂ ਵੇਖੋ ਵੀਰਿਓ ਥਣ ਦੀ ਕੁਆਲਿਟੀ, ਸੋਹਣੀ ਵੈੜ ਆ ਵੀਰੇ ਕੋਲੇ, ਚੰਗੇ ਰਿਕਾਰਡ ਵਾਲੀ ਆ, ਮਗਰ ਵੀ ਵੱਛੀ ਆ ਗਈ ਆ ਵੀਰਿਓ।
ਹਾਂਜੀ ਵੀਰ ਜੀ,
ਤਾਂ ਬਾਕੀ ਵੀਰ ਕੋ ਰੇਟ ਦੀ ਗੱਲ ਕਰਦੇ ਆ, ਜਾਇਜ਼ ਉੜਦੀਆਂ ਵਾਲਾ, ਹਨਾ ਵੀਰੇ?
ਜਾਇਜ਼ ਰੇਟ। ਹਾਂਜੀ,
ਕਿੰਨੇ ਦੀ ਹਾਂ ਨਾ ਹੋ ਜੂ?
ਕੋਈ ਦਾ ਮੁੱਲ 55 ਨਹੀਂ, ਕੋਈ 50 ਨਹੀਂ।
ਹਾਂਜੀ,
ਹਾਂ, ਤੇ ਨਾਲ 45,000 ਦੀ ਵੱਛੀ ਦੇਵਾਂਗੇ, ਸਿਰਫ 45,000।
45 ਦੀ। ਕਿਆ ਬਾਤ ਹੈ ਜੀ। ਵੇਖੋ ਵੀਰੋ, ਕੱਦ ਕਾਠ ਵਾਲੀ ਮਗਰ ਵੀ ਵੱਛੀ ਆ ਗਈ ਆ, 45,000 ਦੀ ਵੀਰ ਕਹਿੰਦਾ ਵੈੜ ਹੋ ਜੂਗੀ।
ਹਾਂਜੀ
ਬਾਕੀ ਵੀਰ ਨੂੰ ਫੋਨ ਲਾ ਲਿਓ, ਤਾਂ ਮਾਨਤਾਨ ਹੋ ਜੂ, ਹਨਾ ਵੀਰੇ?
ਹਾਂਜੀ ਵੀਰ ਜੀ, ਮਾਨਤਾਨ ਕਰ ਦਾਂਗੇ। ਹਾਂਜੀ ਵੀਰ ਜੀ।
ਠੀਕ ਹੈ। ਦੂਜੇ ਨੰਬਰ ਤੇ ਆ ਗਈ ਵੈੜ,
ਇਹ ਵੀਰ ਜੀ ਹੁਣ ਇਹ ਤਾਜ਼ੀ ਸੂਈ ਜੇ,
ਤਾਜੀ ਸੂਈ, ਥਣ ਬੜਾ ਪਿਆਰਾ ਲੱਗਿਆ, ਹਨਾ?
ਨਾੜੂ ਤੇ ਬੱਚਾ ਜੇ ਵੇਖ।
ਨਾੜੂ ਤੇ ਬੱਚਾ, ਬਿਲਕੁਲ ਤਾਜੀ ਸੂਈ ਹੋ ਵੀਰੋ, ਗਿੱਲਾ ਨਾੜੂ ਆ, ਤਾਜੀ ਸੂਈ ਆ।
ਹਾਂਜੀ ਹਾਂਜੀ
ਤਾਂ ਖੋਲੀਏ ਵੀਰ ਜੀ।
ਹਾਂਜੀ।
ਬਾਕੀ ਵੀਰੋ ਗੱਲ ਕਰੀਏ ਕੱਦ ਕਾਠ ਵਾਲੀ ਆ ਵੈੜ, ਤਾਂ ਸੋਹਣੀ ਆ, ਫੇਸ ਕੁਆਲਿਟੀ ਵੀ ਸੋਹਣੀ ਆ ਵੈੜ ਦੀ, ਐ ਕੱਦ ਕਾਠ ਵਾਲੀ ਸੋਹਣੀ, ਥਣ ਗਿੱਠ ਗਿੱਠ ਤੇ ਖੁੱਲਾ ਲੇਵਾ ਲੱਗਿਆ ਵੀਰੇ, ਚੈੱਕ ਕਰ ਲਓ, ਖੁੱਲੇ ਲੇਵੇ ਦੀ ਮਾਲਕਾ, ਐ ਉੱਪਰੋਂ ਵੀ ਸਿੱਧੀ ਸਿੱਧੀ ਜਾਵਾਂ।
ਇੱਕ ਐਚਡੀ ਬਿਊਟੀ ਵੇਖੋ।
ਬਹੁਤ ਚੰਗੀ ਵੈੜ ਆ ਵੀਰੇ, ਕਮਾਲ।
ਵੇਖੋ ਵੀਰੇ, ਥਣ ਬੜਾ ਪਿਆਰਾ ਲੱਗਿਆ, ਲੇਵਾ ਵੀ ਸੋਹਣਾ ਲੱਗਿਆ ਤੇ ਕੱਦ ਕਾਠ ਆ। ਵੀਰੇ ਦੁੱਧ ਚੰਗਾ ਚਵਾਜੂ ਫਿਰ ਵੈੜ, ਹਨਾ?
ਹਾਂਜੀ ਵੀਰ ਜੀ, ਹੁਣ ਵੀਰ ਜੀ ਇੱਕ ਦੁੱਧ ਹੋਊਗਾ ਇੱਕ ਵੀ 10-11 ਕਿਲੋ ਵਧੀਆ।
10-11 ਕਿਲੋ।
ਹਾਂ ਵਧੀਆ ਜਿਹੜਾ।
ਠੀਕ ਹੈ ਜੀ,
ਬਾਕੀ ਇਹ ਵੀ ਸੀਲ ਠੰਡੀ, ਜਿੱਧਰੋਂ ਦੀ ਮਰਜ਼ੀ ਬਹਿ ਜਾਓ।
ਠੀਕ ਹੈ ਜੀ,
ਹਾਂ
ਬਹੁਤ ਚੰਗੀ ਵੈੜ ਆ। ਤਾਂ ਵੀਰ ਜੀ ਇਹਦੇ ਮੁੱਲ ਦੀ ਗੱਲ ਕਰੀਏ ਤਾਂ ਵੈੜ ਕਿੰਨੇ ਦੀ ਹੈ ਇਹੋ ਜੀ?
ਮੁੱਲ ਵੀਰ ਜੀ ਇਹਦਾ ਵੀ ਉੱਡਦੀਆਂ ਵਾਲਾ ਜੀ, ਕੋਈ 50 ਨਹੀਂ ਕੋਈ 45 ਨਹੀਂ, ਇਹ ਸਿਰਫ 42,000 ਰੁਪਏ ਦੀ, 42,000 ਦੀ।
ਹਾਂਜੀ ਹਾਂਜੀ, 42 ਦੀ। ਬਾਕੀ ਕੋਈ ਫੋਨ ਲਾ ਲੇ ਯਾਰ, ਹਨਾ?
ਫੋਨ ਲਾ ਲੇ ਮਾਨਤਾਨ ਕਰ ਦਾਂਗੇ,
ਤਾਂ ਵੇਖੋ ਵੀਰੇ, ਉਹ 42,000 ਦੀ ਸੋਹਣੀ ਵੈੜ ਆ, ਐ ਥਣ ਥੁਣ ਚੰਗਾ ਲੱਗਿਆ, ਬਿਲਕੁਲ ਬਹੁਤ ਚੰਗੀ ਵੈੜ ਆ ਵੀਰੇ।
ਜਿੱਧਰੋਂ ਦੀ ਮਰਜ਼ੀ ਬਹਿ ਜਾਓ ਜੀ। ਹਾਂਜੀ
ਤਾਂ 42 ਚੋਂ ਛੋੜ ਛੱਪਾ ਹੋ ਜੂ।
ਹੋ ਜੂ ਵੀਰ ਜੀ, ਹੋ ਜੂ।
ਠੀਕ ਹੈ ਜੀ। ਤਾਂ ਤੀਜੇ ਨੰਬਰ ਤੇ ਆ ਗਈ ਵੀਰੇ ਵੈੜ,
ਇਹ ਵੀਰ ਜੀ ਤੋਕੜ ਗੱਭਣ ਜੇ।
ਤੋਕੜ ਗੱਬਣ ਗਾਂ ਆ ਗਈ ਨਾ।
ਹਾਂਜੀ
ਗਾਂ ਹੈ ਭਾਰੇ ਪੱਲੇ 'ਚ, ਹਨਾ?
ਇਹਨੇ ਵੀਰ ਜੀ ਸੱਜਰ ਨੇ 30-32 ਕਿਲੋ ਦੁੱਧ ਚਵਾਇਆ ਜੀ।
30 ਤੋਂ 32, ਕਿਆ ਬਾਤ ਹੈ।
ਹਾਂਜੀ
ਵੇਖੋ ਵੀਰੇ ਥਣ ਤੇ ਲੇਵੇ ਦੀ ਲਬਾਰਸ ਤੋਂ ਚੈੱਕ ਕਰ ਲਓ, ਬਿਲਕੁਲ 30-32 ਕਿਲੋ ਲੇਵਾ ਦੱਸੀ ਜਾਂਦਾ ਜੀ, ਸੱਜਰ ਨੇ ਚੰਗਾ ਚਵਾਇਆ। ਹੁਣ ਵੀਰੇ ਕਿਵੇਂ ਆਏ ਕਿਹ ਬੱਤਰਾ?
ਇਹ ਵੀਰ ਜੀ 2 ਮਹੀਨਿਆਂ ਤੋਂ ਮਤਲਬ 5 ਕੁ ਦਿਨ ਘੱਟ ਚੈੱਕ ਪਾਸ ਆ, 5 ਦਿਨ ਘੱਟ ਚੈੱਕ ਪਾਸ ਆ।
2 ਮਹੀਨਿਆਂ ਤੋਂ 5 ਕੁ ਦਿਨ ਘੱਟਦੇ ਆ, ਚੈੱਕ ਪਾਸ ਹੋ ਗਈ ਆ ਬਿਲਕੁਲ।
ਹਾਂਜੀ ਤੇ ਦੁੱਧ ਇਹਦੇ ਕੋਲ 8 ਕਿਲੋ ਹੋਊ ਵਧੀਆ।
8 ਕਿਲੋ।
ਹਾਂਜੀ
ਤਾਂ ਵੇਖੋ ਵੀਰੇ, 8 ਲੀਟਰ ਦੁੱਧ ਆ, ਤੋਕੜ ਗੱਭਣ ਆ ਗਈ ਆ, ਵੱਡੇ ਪੱਲੇ 'ਚ ਗਾਂ ਆ ਗਈ ਆ, ਲੰਮੀ ਬੇਲ ਦੀ ਆ, ਕੱਦ ਕਾਠ ਵਾਲੀ ਆ ਤੇ ਖੁੱਲੇ ਲੇਵੇ ਦੀ ਮਾਲਕ ਆ। ਦੁੱਧ ਸੱਜਰ ਨੇ ਕਿਵੇਂ ਵੀਰ ਨੇ ਦੱਸਿਆ ਕਿ ਚੰਗਾ ਭਰਦੀ ਰਹੀ ਆ ਵੀਰੇ। ਤਾਂ ਉੱਪਰੋਂ ਵੀ ਜਮਾਂ ਸਿੱਧੀ ਸਾਦੀ ਐ ਗਾਡਰ ਵਾਂਗੂ।
ਫਾਰਮ 'ਚ ਵੀਰ ਜੀ ਵੱਛੀ ਲਈ ਏ।
ਅੱਛਾ, ਫਾਰਮ ਚੋਂ ਲਿਆਂਦੀ ਹੈ
ਹਾਂਜੀ ਫਾਰਮ 'ਚ ਲਈ।
ਵੀਰੇ। ਕਿਵੇਂ ਵੱਡੇ ਪੱਲੇ 'ਚ ਇਹਨੇ ਸੂੰਦਿਆਂ ਤੇ ਦੁੱਧ ਪਸ਼ੂ ਦਿੰਦਾ ਇਹਦੇ, ਹਨਾ?
ਇਹ ਦੇਈ ਜਾਣਾ ਵੀਰ ਜੀ ਨੂੰ।
ਤਾਂ ਹੁਣਾ ਵੀ ਇਹਦਾ ਮਈਆਂ ਵਰਗਾ ਦੁੱਧ।
ਹਾਂਜੀ ਹਾਂਜੀ
ਠੀਕ ਹੈ, ਬੰਦ। ਠੀਕ ਹੈ ਜੀ। ਤਾਂ ਵੀਰੇ ਹੁਣ ਇਹ ਤੋਕੜ ਗੱਭਣ ਆ ਗਈ ਕਿਦਾਂ ਭਾਰੇ ਪੱਲੇ, ਚੱਲ ਜਿਹੜਾ ਵੀਰਾ ਸਾਂਭ ਲੂ ਟੁੱਕੀ ਚੰਗਾ ਮੁੱਲ ਦੇ ਕੇ ਜਾਊ, ਉਹਦਾ ਦੁੱਧ ਵੀ ਵੀਰੇ ਚੰਗਾ ਚੋਂ, ਹਨਾ?
ਬਾਕੀ ਵੀ ਠੰਡੀ ਸੀਲ ਭਾਵੇਂ ਜਿੱਧਰੋਂ ਦੀ ਮਰਜ਼ੀ ਬਹਿ ਜਾਓ। ਹਾਂਜੀ ਹਾਂਜੀ
ਸੀਲ ਸਲੱਗ ਆ ਗਈ, ਥਣ ਪਿਆਰਾ ਆ ਗਿਆ। ਮੁੱਲ ਇਹਦਾ ਵੀਰੇ?
ਮੁੱਲ ਉੱਡਦੀਆਂ ਵਾਲਾ ਜੀ
ਹਾਂਜੀ,
ਸਿਰਫ 30,000 ਰੁਪਏ ਜੀ, 30,000
30 ਦੀ। ਕਿਆ ਬਾਤ, 1000 ਛੱਡ ਦੀ ਕੋਈ ਨਾ ਵੀਰੇ, ਹਨਾ?
ਦੇ ਦਾਂਗੇ, ਦੇ ਦਾਂਗੇ।
29 ਦੀ। ਬਾਕੀ ਕੋਈ ਫੋਨ ਲਾ ਲੈ। ਤਾਂ ਵੇਖੋ ਵੀਰੇ, ਤੋਕੜ ਗੱਭਣਾ ਭਾਰੇ ਪੱਲੇ ਚ ਆ, 29,000 ਦੀ ਵੀਰ ਕਹਿੰਦਾ ਹੋ ਜੂ। ਠੀਕ ਹੈ ਜੀ। ਹਾਂ ਵੀਰੇ, ਗਾੜੀ ਆ ਗਈ ਤੋਕੜ ਆ ਗੱਲ ਦੋ 6 ਕਿਲੋ।
ਇਹ ਵੀਰ ਜੀ ਤੋਕੜ। ਹਾਂਜੀ ਦੁੱਧ 6 ਕਿਲੋ ਇਹਦੇ ਕੋਲ। ਹਾਂਜੀ
ਤਾਂ ਰੰਗ ਬਾਜ ਆ ਗਈ, ਹਨਾ? ਪ੍ਰਿੰਟ ਪ੍ਰਿੰਟ ਚੰਗਾ ਆ ਗਿਆ ਵੀਰੇ ਉਹ ਵੈੜ ਦਾ, ਤੇ 6 ਕਿਲੋ ਦੁੱਧ ਆ।
ਰੰਗ
ਤੋਰ ਦਿਓ ਜੀ।
ਇਹ ਵੀਰ ਜੀ ਉਹ ਲਿਆਂਦੀ ਚੋਕ ਹੀ ਆ।
ਅਸੀਂ ਲੈ ਕੇ ਆਏ, ਘੁਮਾ ਲਓ।
ਹਾਂਜੀ
ਤਾਂ ਵੇਖੋ ਵੀਰੇ, ਉਹ ਭਾਰੇ ਪੱਲੇ 'ਚ ਆ ਵੀ ਸੋਹਣੀ ਰੰਗ ਬਾਜ ਆ, ਹੈ ਵੱਡੇ ਪੱਲੇ 'ਚ ਆ। ਤਾਂ ਦੁੱਧ ਆ ਗਿਆ 6 ਕਿਲੋ ਵੀਰੇ।
6 ਕਿਲੋ।
ਥਣ ਥੁਣ ਚੰਗਾ ਲੱਗਿਆ ਗੁਲਾਬੀ।
ਤਾਂ ਵੀਰੇ ਇਹਦੇ ਮੁੱਲ ਦੀ ਗੱਲ ਕਰੀਏ ਤਾਂ ਇਹ ਕਿੰਨੇ ਦੀ ਹੋ ਜੂ ਵੈੜ?
ਮੁੱਲ 15,000 ਤੁਸੀਂ ਕਰਾ ਲਓ।
ਹਾਂਜੀ, ਕਰ ਦਿਓ ਆਪ ਹੀ, ਦੋ ਛੱਡ ਦਿਓ, 13 ਦੀ ਖਾਣਾ।
12,000 ਦੀ ਸਿਰਫ ਹੀ।
12,000 ਦੀ, ਸਿਰਫ 12,000 ਦੀ।
ਠੰਡੀ ਸੀਲ, ਭਾਵੇਂ ਇਧਰੋਂ ਦੀ ਬਹਿ ਜਾ ਤੇ ਭਾਵੇਂ ਇਧਰੋਂ ਦੀ।
ਸੀਲ ਸਲੱਗ ਬਹੁਤ ਆ। ਠੀਕ ਆ ਜੀ।
ਇੱਕ ਵੀਰ ਜੀ ਮੱਝ ਆ ਆਪਣੇ ਕੋਲ।
ਆਹ ਮੱਝ ਆ ਗਈ ਇੱਕ।
ਹਾਂਜੀ
ਠੀਕ ਆ, ਵੱਡੇ ਪੱਲੇ ਜਾ ਗਈ ਵੀਰੇ, ਚੰਗੇ ਰਿਕਾਰਡ ਵਾਲੀ ਆ।
ਹਾਂਜੀ,
ਠੀਕ ਆ ਜੀ, ਬਹੁਤ ਚੰਗੀ ਮੈਂਹ ਜਿਆਦੀ ਵੱਡੀ, ਫੁੱਲ ਸਾਈਜ਼ ਆ ਵੀਰਿਓ।
ਜਿਆਦੀ ਵੱਡੀ। ਇਹ ਵੀਰ ਜੀ ਇਹਦੇ 12 ਤਰੀਕ ਨੂੰ ਦਿਨ ਪੂਰੇ ਜੇ।
12 ਤਰੀਕ ਨੂੰ ਦਿਨ ਪੂਰੇ ਆ ਇਹਦੇ।
ਹਾਂਜੀ,
ਤਾਂ ਬਾਕੀ ਵੀਰੇ ਹਜੇ ਦਿਨ ਤਾਂ ਫਿਰ ਕਾਫੀ ਪਏ ਤੇ ਬਣ ਬਹੁਤ ਜਾਊ ਫਿਰ ਹਜੇ ਤਾਂ।
ਜਿਆਦੀ ਵੀਰ ਜੀ ਬਣ ਬਣ ਕਮਲੀ ਹੋ ਜਾਂਦੀ।
ਵੱਡੀ ਆ, ਫੁੱਲ ਸਾਈਜ਼ ਆ, ਕੱਦ ਵਜਨ ਤੇ ਲੇਵੇ ਤੋਂ ਅੰਦਾਜ਼ਾ ਲਾ ਲਿਓ ਵੀਰਿਓ ਕਿ ਕਿੰਨਾ ਦੁੱਧ ਭਰੂਗੀ। ਹਜੇ ਇਹਨੇ ਤਿਆਰ ਹੋਣਾ, ਕੋਈ ਪੁੜਿਆਂ ਤੋਂ ਨਹੀਂ ਪਤਾ ਕਿ ਕਦੇ ਸੂਣੀ ਹਨਾ, ਪੁੜੇ ਪੜੇ ਨਹੀਂ ਭੰਨੇ।
ਇਹਨੇ ਭਾਜੀ ਆਪਣੇ
ਤੇ ਸਿੰਗਲ ਹੱਡੀ ਦੀ ਆ, ਚਗਾਠਾ ਜਗੂਠਾ ਤੇ ਪਿੱਠ ਪੁੱਠ ਇਹ ਸੂਆ ਚੋਇਆ ਕਰੇ ਇਹਦਾ।
ਭਾਜੀ ਇਹ ਆਪਣੇ ਕੋਲ ਸੂਆ ਇਹਦਾ ਚੋਇਆ ਸੀ। ਹਾਂਜੀ, 18-19 ਕਿਲੋ ਦੁੱਧ ਚੋਇਆ ਇਹਦੇ ਕੋਲ।
ਠੀਕ ਹੈ, ਇਹ 18 ਤੋਂ 19 ਕਿਲੋ ਰਿਹਾ। ਵੇਖੋ ਵੀਰਿਓ, ਫੁੱਲ ਸਾਈਜ਼ ਆ, 18 ਤੋਂ 19 ਕਿਲੋ ਦਾ ਰਿਕਾਰਡ ਹੈ ਇਹਦਾ। ਤਾਂ ਬਾਕੀ ਕੈਮਰੇ ਭਾਵੇਂ ਨਿੱਕੀ ਲੱਗਦੀ ਹੋਵੇ, ਤੁਸੀਂ ਇੱਥੇ ਚੱਲ ਕੇ ਆਓਗੇ ਤੇ ਛੱਡ ਕੇ ਨਹੀਂ ਜਾਓਗੇ। ਫੁੱਲ ਸਾਈਜ਼ ਆ, ਵਜਨ ਵੁਜਨ ਤੇ ਪਤਲਾ ਚੰਮ ਆ ਗਿਆ ਵੀਰਿਓ। ਤੇ ਰਿਕਾਰਡ ਤੁਹਾਨੂੰ ਵੀਰ ਨੇ ਦੱਸ ਹੀ ਦਿੱਤਾ, ਤੇ ਬਾਕੀ ਤੁਸੀਂ ਅੰਦਾਜ਼ਾ ਲਾ ਲਿਓ।
ਵੇਲੋ ਵੀਰ ਜੀ, ਇਹ ਗਾੜੀ ਮੈਂ ਨਹੀਂ ਜੇ ਲੱਭਦਾ।
ਨਹੀਂ ਲੱਗਦਾ ਬਿਲਕੁਲ, ਫੁੱਲ ਕੱਦ ਕਾਠ ਆ ਵੀਰੇ, ਪਲੀ ਜੁੜੀ ਆ। ਤਾਂ ਐ ਸਿਰਾ ਕਿਹਨੂੰ ਕਹਿ ਦਈਏ ਨਾ, ਟੌਪ ਕਲਾਸ ਆ ਝੋਟੀ, ਝੋਟੀ ਮੈਂ ਆ ਹਨਾ।
ਹਾਂਜੀ,
ਐ ਚਗਾਠਾ ਚਗੂਠਾ ਵੀ ਤੇ ਵੇਥ ਵੇਥ ਤੇ ਥਣ ਆ ਗਿਆ, ਤੇ ਥਣ ਵੀ ਨੋਕ ਵਾਲਾ। ਕਿਆ ਬਾਤ ਆ ਜੀ। ਵੇਖੋ ਵੀਰੇ, ਜਿੰਨਾ ਵੀਰਾਂ ਦੀ ਡਿਮਾਂਡ ਹੁੰਦੀ ਹੈ ਚੰਗਾ ਪਸ਼ੂ ਘਰੇ ਰੱਖਣ ਲਈ, ਤਾਂ ਚੰਗੇ ਰਿਕਾਰਡ ਵਾਲੀ ਆ। ਬਹੁਤ ਚੰਗੀ ਮੈਂਹ ਵੀਰੇ, ਕਿਆ ਬਾਤ ਹੈ ਜੀ। ਵੀਰੇ ਕਿੰਨੀ ਬਣੂ, ਪਛਾਣ ਨੂੰ ਹੀ ਬਣੂ ਹਨਾ,
ਮੈਂ ਨਾ ਭਾਜੀ ਜ਼ਿਆਦਾ ਹੀ ਕਮਲੀ ਹੁੰਦੀ, ਫੁੱਟ ਇੱਥੇ ਇੱਥੇ ਬਾਹਰ ਨਿਕਲਦੀ ਹੈ।
ਆਊ ਆਊ ਬਾਹਰ ਨੂੰ ਹਨਾ, ਪਛਾਣ ਨੂੰ ਚੜੂ ਜਿੰਨੀ ਚੜੂ।
ਹਾਂਜੀ ਹਾਂਜੀ,
ਠੀਕ ਆ ਜੀ। ਤਾਂ ਦਿਨ ਤਾਂ ਜ਼ਰੂਰ ਹਜੇ ਲੈ ਜੀ, ਬਾਕੀ ਪਏ ਹਜੇ ਇਹਦੇ
ਦਿਨ ਭਾਜੀ 12 ਤਰੀਕ ਨੂੰ ਇਹਦੇ ਦਿਨ ਪੂਰੇ ਆ।
12 ਨੂੰ।
ਹਾਂਜੀ, ਹੁਣ ਮੁੱਲ ਹੋਊਗਾ ਕੱਚੀ ਦਾ, ਸੂਪੀ ਤੇ ਉਹਦਾ ਵੱਖਰਾ ਮੁੱਲ ਹੋਊਗਾ।
ਠੀਕ ਆ ਜੀ। ਅੱਛਾ ਜੀ, ਆਹੋ ਸੂਈ ਦਾ ਟੁੱਕੀ ਫਿਰ ਤਾਂ ਵੀਰੇ ਹੋਰ ਮੁੱਲ, ਕਿਉਂਕਿ ਸਾਂਭ ਤਾਂ ਪੈਣੀ ਆ 10-12 ਦਿਨ ਦੀ।
ਹਾਂਜੀ, ਢੁੱਕੀ ਦਾ ਮੁੱਲ ਵੱਖਰਾ ਹੋਊ। ਹਾਂਜੀ ਹਾਂਜੀ,
ਬਿਲਕੁਲ। ਕਿੰਨੇ ਦੀ ਵੀਰੇ ਹੁਣ ਫਿਰ?
ਮੁੱਲ ਵੀਰ ਜੀ ਇਹਦਾ ਕਰਨ ਨੂੰ ਲੋਕੀ ਬਾਹਰ ਇਹੋ ਜਿਹੀਆਂ ਢਾਈ ਢਾਈ ਕਰਦੇ ਆ, ਮੁੱਲ ਉਹ ਨਹੀਂ ਕਰਨਾ।
ਬਿਲਕੁਲ ਵੀਰੇ
ਹੁਣ ਕੱਚੀ ਦਾ ਮੁੱਲ ਹੋਊਗਾ 1.80 ਤੇ ਵਿੱਚੋਂ 5000 ਛੋੜ, 1.75 ਦੀ ਮਹੀਂ ਹੋਣ ਦੇਵਾਂਗੇ।
1.75 ਦੀ।
1.75 ਦੀ, ਤੇ ਜੇ ਸੂਪੀ ਤੇ ਫਿਰ 2 ਤੋਂ ਬਾਹਰ ਦੇਣੀ ਜੇ।
ਉਹ ਤਾਂ ਵੀਰੇ ਮੂੰਹੋਂ ਦੱਸੀ ਜਾਂਦੀ ਆ ਆਪ ਦਾ ਰੇਟ, ਤਾਂ ਮੰਗਣ ਨੂੰ ਭਾਵੇਂ ਇਹਦਾ 2.5 ਮੰਗ ਲਾ ਵੀਰੇ, ਕਿਉਂਕਿ ਚੰਗੇ ਪਸ਼ੂ ਦਾ ਮੁੱਲ ਕੋਈ ਨਹੀਂ।
ਹਾਂਜੀ ਵੀਰ ਜੀ, ਹਾਂਜੀ,
ਤੇ ਸਫਾਈਆਂ ਸਫੂਈਆਂ ਲੇਵੇ ਦੀਆਂ ਪੂਰੀਆਂ ਨੇ, ਤਾਂ ਹਾਏ ਤਾਂ ਇਹਨੇ ਤਿਆਰ ਹੋਣਾ ਹਨਾ।
ਜ਼ਿਆਦੀਆਂ ਭਾਜੀ ਤਿਆਰ ਹੋਣਾ ਭਾਜੀ ਸਪੈਸ਼ਲ ਜ਼ਿਆਦੀ।
ਬਹੁਤ ਚੰਗੀ ਆ ਵੀਰੇ, ਕਿੰਨੀ ਫੁੱਟ ਫੁੱਟ ਪਛਾਣ ਨੂੰ ਚੜੀ ਆ ਓਨੀ ਗਾਂ ਨੂੰ ਹਨਾ।
ਸੂਈ ਦਾ ਮੁੱਲ ਵੱਖਰਾ ਹੋਊਗਾ ਭਾਜੀ।
ਆ ਸੂਈ ਦਾ ਹੋਰ ਹਨਾ
ਹੁਣ ਗੱਭਣ ਦਾ ਮੁੱਲ 1.75 ਦੀ ਦਵਾਂਗੇ, ਤੇ ਜੇ ਸੂਪੀ ਮਹੀਂ ਤੇ ਫਿਰ ਚਵਾ ਕੇ ਦੁੱਧ ਤੇ ਫਿਰ ਉਹ ਵੱਖਰਾ ਮੁੱਲ ਹੋਊਗਾ, ਵੱਖਰਾ ਹੋਊਗਾ।
1.75 ਦੀ। ਬਿਲਕੁਲ ਉਹ ਮੁੱਲ ਵੱਖਰਾ ਹੋਊ। ਬਿਲਕੁਲ ਵੀਰੇ, ਉਹ ਤਾਂ ਫਿਰ ਹੋਣਾ ਹੀ ਹੋਣਾ ਹਨਾ।
ਹਾਂਜੀ
ਤਾਂ ਵੇਖੋ ਵੀਰੇ, ਉਹ ਚੰਗੇ ਪਸ਼ੂ ਆ ਵੀਰੇ ਕੋਲੇ, ਚੰਗੀ ਝੋਟੀ ਆ, ਚਾਰ ਵੈੜਾਂ ਆ ਗਈਆਂ, ਰੇਟ ਜਾਇਜ਼ ਆ ਗਿਆ, ਤੋਕੜ ਗੱਭਣ ਦਾ ਵੀ ਰੇਟ ਜਾਇਜ਼ ਆ ਤੇ ਤਾਜ਼ੀਆਂ ਦਾ ਵੀ। ਤਾਂ ਰੇਟ ਵੀਰ ਦਾ ਹਰੇਕ ਵੀਡੀਓ 'ਚ ਜਾਇਜ਼ ਹੁੰਦਾ। ਬਾਕੀ ਇੰਨੀ ਬੇਨਤੀ ਆ
ਬਾਕੀ ਕੋਈ ਭੈਣ ਭਰਾ ਆਵੇ, ਇੱਥੇ ਆਣ ਕੇ ਆਪਣੀ ਤਸੱਲੀ ਕਰੇ।
ਬਿਲਕੁਲ, ਬਾਕੀ ਤੁਸੀਂ ਆਨਲਾਈਨ ਵੀ
ਇੱਥੇ ਚਵਾ ਕੇ ਵੀਰ ਜੀ ਦੇਣੀਆਂ, ਜਿੱਦਾਂ ਮਰਜ਼ੀ ਭੈਣ ਭਰਾ ਜੀ।
ਤੇ ਕਿੰਨੇ ਪਸ਼ੂ ਵੀਰੇ ਦੇ ਅੱਗੇ ਵੀ ਆਨਲਾਈਨ ਗਏ ਆ ਵੀਰੇ, ਹਰੇਕ ਪਸ਼ੂ ਦੀ ਸਿਫਤ ਹੁੰਦੀ ਆ ਜੀ। ਤਾਂ ਬੇਚਿੰਤ ਤੇ ਬੇਫਿਕਰ ਹੋ ਕੇ ਇੱਥੇ ਚੱਲ ਕੇ ਆਓਗੇ ਤੁਸੀਂ, ਪਸ਼ੂ ਨਹੀਂ ਛੱਡ ਕੇ ਜਾਂਦੇ, ਤੇ ਜੋ ਦੱਸੂ ਵੀਰਾ ਨਿਕਲੂ ਉਹ।
ਹਾਂਜੀ ਵੀਰ ਜੀ।
ਬਿਲਕੁਲ। ਤਾਂ ਵੀਰੇ ਐਡਰੈਸ ਇੱਕ ਵਾਰੀ ਬੋਲ ਦਿਓ।
ਵੀਰ ਜੀ, ਨਾਮ ਮੇਰਾ ਹਰਭੇਜ ਸਿੰਘ, ਪਿੰਡ ਉਦੋਕੇ। ਫੋਨ ਨੰਬਰ ਹੈਗਾ 8729013011।
ਠੀਕ ਹੈ, ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।